ਮੀਂਹ ਦੇ ਪਾਣੀ ਨੂੰ ਲੈ ਕੇ ਲੜ ਪਏ ਗੁਆਂਢੀ, ਲੜਾਈ ਦੇ ਵਿੱਚ ਮਾਰੀ ਗਈ ਬੇਬੇ। ਵਾਇਰਲ ਵੀਡੀਓ ਦੇਖ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੇਖੋ, ਇੱਕ ਪਿੰਡ ਦੇ ਵਿੱਚ ਝਗੜਾ ਹੁੰਦਾ ਹੈ, ਝਗੜਾ ਇਸ ਕਦਰ ਵੱਧ ਜਾਂਦਾ ਹੈ ਕਿ ਉਸ ਦੇ ਵਿੱਚ ਇੱਕ ਬਜ਼ੁਰਗ ਦੀ ਜਾਨ ਜਾ ਚੁੱਕੀ ਹੈ। ਸਮਾਣਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਹੈ, ਲੇਕਿਨ ਇਹ ਲੜਾਈ ਇੱਕ ਬਜ਼ੁਰਗ ਦੀ ਜਾਨ ਲੈ ਚੁੱਕੀ ਹੈ।
ਮੇਰੀ ਮਾਤਾ ਹੈ ਜੀ।
ਮਾਤਾ ਕੀ ਲੜਾਈ ਹੋਈ ਸੀ?
ਲੜਾਈ ਧੱਕਾ ਕਰ ਰਹੇ ਸੀ ਆ ਕੇ। ਪਹਿਲਾਂ ਤਾਂ ਪਾਣੀ ਬੰਦ ਕਰਤਾ ਆ ਕੇ ਸਾਡਾ ਸਾਰਾ ਹੀ, ਮੇਰੇ ਮ- ਕੰਧ ਬਿਨਾਂ ਲਪਾਈ ਜਿਹੜਾ ਸਾਰਾ ਪਾਣੀ ਉੱਥੇ ਖੜਾ ਕਰਤਾ। ਜਦੋਂ ਇਰਾਦਾ ਕਰਕੇ ਮੈਨੂੰ ਮਾਰਨ ਵਾਸਤੇ ਆ ਗਏ ਉਹ ਚਾਰੇ ਜਣੇ ਮਾਰਨ, ਮਾਤਾ ਮੇਰੀ ਵਿੱਚ ਹੋਈ ਹੈ ਮੈਨੂੰ ਛਡਾਉਣ ਵਾਸਤੇ ਵੀ ਤੂੰ ਲੜੀ ਨਾ। ਉਹ ਵਿੱਚ ਲੜਦੇ ਲੜਦੇ ਜਾਂ ਵਿੱਚੇ ਮਾਤਾ ਨੂੰ ਧੱਕਾ ਵੱਜਿਆ ਕਿਤੇ, ਮਾਤਾ ਡਿੱਗੀ ਉੱਥੇ, ਨਾਲ ਹੁੰਦੇ ਡੈਥ ਹੋ ਗਈ ਉਹਦੀ, ਨਾਲ ਹੁੰਦੇ ਉੱਤੇ ਡੈਥ ਹੋ ਗਈ।
ਨਾਲ
ਅਸੀਂ ਹਸਪੀਟਲ 'ਚ ਲੈ ਕੇ ਆਏ।
ਗੁਆਂਢੀ ਕੀ ਲੱਗਦੇ ਤੁਹਾਡੇ ਉਹ?
ਸਾਡਾ ਚਾਚਾ ਦੀ।
ਚਾਚੇ ਪਰਿਵਾਰ ਕੇ?
ਹਾਂਜੀ, ਤੇ ਉਹਨਾਂ ਦਾ ਕੋਈ ਪਰਵਾਹ ਨਹੀਂ, ਤਾਂ ਬਾਅਦ ਚ ਵੀ ਧਮਕੀਆਂ ਦੇ ਰਹੇ ਨੇ, ਕਹਿੰਦੇ ਜਿਹੜਾ ਕੁਝ ਕਰਨਾ ਕਰ ਲਿਓ। ਹਾਲੇ ਤੱਕ ਪੁਲਿਸ ਨੇ ਵੀ ਹੁਣ ਤੱਕ ਇਹਨੂੰ ਕੋਈ ਗ੍ਰਿਫਤਾਰ ਵੀ ਨਹੀਂ ਕਰਿਆ ਹੈਗਾ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਜੀ ਹਲੇ।
ਪੋਸਟਮਾਰਟਮ ਕਰਾ ਰਹੇ?
ਪੋਸਟਮਾਰਟਮ ਕਰਾ ਰਹੇ ਆ, ਉਹ ਕਹਿੰਦੇ ਜਦ ਤੱਕ ਰਿਪੋਰਟ ਨਹੀਂ ਆਉਂਦੀ ਅਸੀਂ ਕੁਝ ਨਹੀਂ ਕਰਦੇ ਹੈਗੇ।
ਅੱਛਾ।
ਹਾਂ।
ਰਿਪੋਰਟ ਦਾ ਡਾਕਟਰ ਨੇ ਟੀਮ ਬਣਾਈ ਹੈ ਕਿ ਵੈਸੇ ਕਰਾ ਰਹੇ?
ਟੀਮ ਬਣਾਈ।
ਟੀਮ ਬਣਾਈ ਹੈ ਜੀ।
ਪੈਨਲ ਬਣਾ ਕੇ?
ਪੈਨਲ ਬਣਾ ਕੇ।
ਤੁਹਾਡੀ ਮਾਤਾ ਦਾ ਕੀ ਨਾਮ ਹੈ?
ਬੰਤ ਕੌਰ ਜੀ।
ਬੰਤ ਕੌਰ। ਕੋਈ ਪਹਿਲਾਂ ਕੋਈ ਤਕਰਾਰਬਾਜ਼ੀ ਤਾਂ ਨਹੀਂ ਸੀ ਉਹਨਾਂ
ਕਦੇ ਸਸਤਾ ਬੁਲਾਉਂਦੇ ਵੀ ਨਹੀਂ, ਕਦੇ ਲੜਾਈ ਨਾ ਆ ਕੇ ਖਾਮ ਖਾਈ ਪਿੱਛੇ ਪੰਗਾ ਲੱਤਾ ਉੱਥੇ ਘਰ ਨੇ।
ਨਾਲ? ਇਹ ਅਸਲ ਵਜ੍ਹਾ ਕਿਉਂ ਬਣੀ ਹੈ ਵੀ ਜਿਹੜੀ ਉਹਨਾਂ
ਉਹ ਪਾਣੀ ਬੰਦ ਕਰ ਗਿਆ ਕਿ ਸਾਰਾ ਪਾਣੀ, ਮੈਂ ਮ- ਮੇਰੀ ਗਲੀ ਮਤਲਬ ਮੇਰੇ ਬਾਹਰ ਮੂਹਰੇ ਸਾਰਾ ਪਾਣੀ ਖੜਾ ਕਰਤਾ।